ਇਹ ਬਿਨਾਂ ਨੰਬਰ ਪਲੇਟ ਵਾਲਾ ਉਹੀ ਮੋਟਰਸਾਈਕਲ ਹੈ ਜਿਸ ਤੇ ਚੜ੍ਹ ਕੇ ਨਿਹੰਗ ਸਿੰਘ ਨੌਜਵਾਨ ਸਮਰਾਲਾ ਸ਼ਹਿਰ ਵਿੱਚ ਆਸ਼ਕੀ ਕਰਦੇ ਸੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਪੁਲਿਸ ਨੇ ਨਿਹੰਗ ਸਿੰਘਾਂ ਦੇ ਜਥੇਦਾਰ ਬਾਜ ਸਿੰਘ ਨੂੰ ਕਹੀ ਹੈ। ਮੋਟਰਸਾਈਕਲ ਤੇ ਜਾ ਰਹੇ ਨਿਹੰਗ ਸਿੰਘਾਂ ਨੂੰ ਦੇਖ ਅੱਗਿਓਂ ਟ੍ਰੈਫਿਕ ਥਾਣੇਦਾਰ ਤੇਜਿੰਦਰ ਸਿੰਘ ਹੋਰਾਂ ਨੇ ਘੇਰ ਲਿਆ ਤੇ ਫਿਰ ਨਿਹੰਗ ਸਿੰਘਾਂ ਦਾ ਮੌਕੇ ਤੇ ਹੀ ਚਲਾਨ ਕੱਟ ਦਿੱਤਾ। ਜਦੋਂ ਹੀ ਇਹ ਗੱਲ ਬਾਜ ਸਿੰਘ ਜਥੇਦਾਰ ਹੋਰਾਂ ਕੋਲ ਪਹੁੰਚੀ ਤਾਂ ਉਹ ਤੁਰੰਤ ਆਪਣੇ ਸਾਥੀਆਂ ਨੂੰ ਲੈ ਕੇ ਸਿੱਧਾ ਥਾਣੇ ਪਹੁੰਚੇ, ਜਿੱਥੇ ਥਾਣੇਦਾਰ ਦੇ ਨਾਲ ਨਿਹੰਗ ਸਿੰਘਾਂ ਦਾ ਪੇਚਾ ਪੈ ਗਿਆ। ਅੱਗੇ ਦੇਖੋ ਫਿਰ ਜੋ ਸੀਨ ਬਣਿਆ।
ਉਹ ਗੱਲ ਵੱਖਰੀ ਆ।
ਹਾਂ ਬਈ, ਕਿੰਨਾ ਕੁ ਦਾ ਚੱਲਦਾ, ਸਾਰਾ ਕੁਝ ਚੱਲਦਾ ਹੈ।
ਹੁਣ ਕੱਲ ਨੂੰ ਅਸੀਂ 10 12 ਉੱਧਰ ਖੜੇ, 10 12 ਉੱਧਰ ਖੜੇ, ਘੇਰਨ ਨੂੰ ਅਸੀਂ ਘੇਰ ਲਈਏ।
ਤੁਸੀਂ ਕਾਹਦੇ ਸੀਗੇ? ਇੱਕ ਮਿੰਟ, ਤੁਸੀਂ ਕਾਹਦੇ ਸੀਗੇ?
ਅਸੀਂ ਕਾਹਤੋਂ ਨਹੀਂ ਘੇਰੇ? ਐਸਐਚਓ ਸਾਹਿਬ ਨੇ ਕਿਹਾ ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫਿਰ ਮੇਰੇ ਕੋਲ ਆ ਜਾਓ।
ਉੱਥੇ ਗਏ ਹੋਏ ਨੇ ਧਰਨੇ ਤੋਂ, ਧਰਨੇ
ਹੁਣ ਧਰਨੇ ਤੇ ਹੀ ਚੱਲੇ ਆ ਅਸੀਂ, ਐਸਐਚਓ ਸਾਹਿਬ ਕੋਲੇ ਚੱਲੇ ਆ, ਅਸੀਂ ਰਿਪੋਰਟ ਲਿਖਾਉਣੀ ਹੈ ਇਹਨਾਂ ਦੇ
ਉਹ ਕਹਿੰਦੇ ਅਸੀਂ ਧਰਨੇ ਤੇ ਆ, ਫੋਨ ਤੇ ਗੱਲ ਹੋਈ ਆ ਸਾਡੀ।
ਧਰਨਾ ਗਏ ਹੋਏ ਨੇ ਉੱਥੇ ਖੰਨੇ।
ਖਿਲਾਫ। ਸਿੱਧੀ ਗੱਲ ਆ।
ਕੋਈ ਨਹੀਂ ਕਰਦਾ
ਇਹ ਦੇਖੋ ਜੀ, ਦੇਖੋ ਰੌਲਾ ਨਹੀਂ ਪਾਉਂਦੇ।
ਏਦਾਂ ਥੋੜਾ ਦੇਖ ਸਾਰਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ।
ਤੁਸੀਂ ਵੀ ਸਰਦਾਰ ਹੋ, ਅਸੀਂ ਵੀ ਸਰਦਾਰ ਆ।
ਆ ਫਿਰ ਵੀਰ ਨਾਲ ਹੀ, ਵੀਰ ਵਾਸਤੇ ਵੀ ਹੈਗਾ ਹੀ ਆ, ਵੀਰ ਵਾਸਤੇ ਵੀ ਹੈਗਾ ਹੀ ਆ।
ਇੱਕ ਮਿੰਟ ਚੁੱਪ ਮੇਰੀ, ਇੱਕ ਮਿੰਟ ਚੁੱਪ ਚੁੱਪ। ਦੇਖੋ
ਤੇਰਾ ਚਲਾਨ ਹੋਇਆ ਨਾ, ਤੂੰ ਤਾਂ ਜਾਣਾ ਪਰ ਤੇਰੇ ਜਾਮੇ ਦੇ ਆਵਾਜ਼ ਪਤਾ ਸਾਰੇ ਸ਼ਹਿਰ ਸੁਣ ਹੁਣ ਕਿਹਨੂੰ ਨਹੀਂ ਏਦਾਂ
ਚਲਾਨ ਤਾਂ ਨਹੀਂ ਮੇਰੀ ਗੱਲ ਸੁਣ, ਚਲਾਨ ਹੋ ਗਿਆ ਜੀ, ਅਸੀਂ ਕਰ ਲਿਆ ਸਾਰਾ ਕੁਝ ਹੱਲ ਕਰ ਇਹ ਵੀਰ ਨੇ ਕਿਹਾ, ਕਹਿੰਦਾ ਤੂੰ
ਮੈਂ ਤੁਹਾਡੀ ਗੱਲ
ਇਹ ਅਸਲੀ ਗੱਲ ਤਾਂ ਇੱਕ ਗੱਲ ਹੋਰ ਹੈ।
ਆਸ਼ਕੀ ਕਰ ਸਾਨੂੰ ਉਹ ਯਾਰ, ਸਾਨੂੰ ਉਦੋਂ ਵੀ ਅੱਗ ਬਹੁਤ ਲੱਗੀ ਹੋਈ ਸੀ ਕਿ ਦੇਖੋ ਅਸੀਂ
ਓਏ ਪਰ ਮੇਰੀ ਗੱਲ ਸੁਣ ਲੈ, ਤੁਹਾਡਾ ਜਿਹੜਾ ਮੋਟਰਸਾਈਕਲ ਹੈ ਇਹ 15 ਸਾਲਾਂ ਦਾ ਹੀ ਹੁੰਦਾ, ਇਹ 91 ਮਾਡਲ ਮੋਟਰਸਾਈਕਲ ਦਾ ਹੀ
ਸਾਰਿਆਂ ਨਾਲੇ ਵਰਤਦੇ ਹੋ ਸਾਡੇ ਮੇਰਾ ਬ੍ਰਦਰ ਕਹਿੰਦਾ ਮੈਂ ਵੀ ਲੋਕਾਂ ਨਾਲ ਡੀਲ ਕਰਦਾ, ਸਾਰਾ ਕੁਝ ਮੈਂ ਮੰਨ ਲਿਆ ਤੇਰੀ ਗੱਲ, ਦੁੱਖੇ ਨੀ ਸਾਨੂੰ ਕੋਈ ਗੱਲ ਦਾ।
ਤੁਸੀਂ ਚਲਾਨ ਕਰਦਾ ਸਖਤ ਵਚਨ, ਸਖਤ ਵਚਨ ਚਲਾਨ ਦਾ ਸਾਨੂੰ ਦੁੱਖੇ ਨਹੀਂ ਕਿੰਨੇ ਦਾ ਉਦੋਂ ਮੈਂ ਗੱਡਖਾਨਾ ਰੋਜ਼ ਖਿੱਚਦਾ ਫਿਰ।
ਸਾਡੇ ਨਾਲ ਪਰਚੇ ਚੱਲਦੇ ਸਰ, ਉਹਦਾ ਤਾਂ ਠੀਕ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ ਮੇਰੀ ਗੱਲ ਸੁਣੋ, ਤਿੰਨ ਪਰਚੇ ਪਹਿਲਾਂ ਮੇਰੇ ਨਾਲ ਚੱਲਦੇ, ਇੱਕ ਹੋਰ ਚੱਲ ਕੋਈ ਚੱਕਰ
ਤੁਸੀਂ ਤਾਂ ਬਗੈਰ ਉਹ ਤੋਂ ਓਏ ਸਾਨੂੰ ਨਹੀਂ ਯਾਰ
ਦਲ ਪੰਥ ਦੀ ਸਾਡੇ ਕੋਲ ਜਥੇਦਾਰੀ ਆ। ਇੱਕ ਮਿੰਟ ਚੁੱਪ ਯਾਰ, ਗੱਲ
ਆਪੇ ਸਾਨੂੰ ਚਲਾਨ ਤਾਂ ਬਹੁਤ
ਤੁਸੀਂ ਤਾਂ ਸਾਡੇ ਤੇ ਆਣ ਕੇ
ਇੱਕ ਮਿੰਟ
ਦੂਰ ਦੀ ਗੱਲ ਆ।
ਦਬਾਅ ਪਾਉਣ ਲੱਗੇ ਹੋਏ ਆ।
ਨਹੀਂ ਨਹੀਂ, ਦਬਾਅ ਪਾਉਣ ਵਾਲੀ ਗੱਲ ਨਹੀਂ।
ਦਬਾਅ ਪਾਉਣ ਵਾਲੀ ਉਹ ਗੱਲ ਹੈ, ਹੋਰ ਕੀ ਹੈ?
ਗੱਲ ਗੱਲ ਸੁਣੋ, ਗੱਲ ਸੁਣੋ।
ਅਸੀਂ ਤੁਹਾਡੀ
ਤੁਹਾਡੀ ਗੱਡੀ ਘੁੰਮਦੀ ਆ, ਤੁਹਾਡਾ ਪੁਲਿਸ ਦਾ ਸਾਡੇ ਕੋਲ ਦਲ ਪੰਥ ਦੀ ਜਥੇਦਾਰੀ ਆ। ਆਪਣੇ YouTube ਖੋਲੋ ਤੇ ਦੇਖੋ ਸਾਨੂੰ ਸੀਨੀਅਰ ਜਥੇਦਾਰੀ ਮਿਲੀ ਆ। ਸਾਡਾ ਰਸੂਖ ਆ, ਅਸੀਂ ਬਲੈਰੋ ਲੈ ਕੇ ਘੁੰਮਦੇ ਆ, ਅਸੀਂ ਸਿਰਫ ਦੁਨੀਆ।
ਵਧੀਆ ਗੱਲ ਆ, ਅਸੀਂ ਕਿਹੜੇ ਕਹਿੰਦੇ ਤੁਹਾਡੇ ਜਦੋਂ ਤੁਸੀਂ
ਹਾਂ, ਮੈਂ ਤੇਰੀ ਗੱਲ ਯਾਰ ਸਹੀ ਵੀਰੇ, ਮੈਂ ਤੈਨੂੰ ਕਹਿੰਦੇ ਨਹੀਂ
ਕਦੇ ਤੈਨੂੰ ਹੱਥ ਮਾਰਿਆ? ਕਦੇ ਮੈਨੂੰ ਦੱਸ। ਆਹ ਤਾਂ ਇਹ ਤਾਂ ਹੁਣ ਮਤਲਬ ਬਿਨਾਂ ਨੰਬਰ ਵਾਲਾ ਰੋਕਦਾ, ਸਾਨੂੰ ਕੀ ਪਤਾ ਤੁਹਾਡਾ ਬੰਦਾ, ਸਾਨੂੰ ਨਹੀਂ
ਯਾਰ, ਉਹ ਗੱਲ ਵੱਖਰੀ ਆ। ਸਾਨੂੰ ਇਹ ਗੱਲ ਦਾ ਗੁੱਸਾ ਨਹੀਂ, ਇਹ ਬੰਦੇ ਨੂੰ
ਆਹ ਦਾ ਚਲਾਨ ਕੱਟਤਾ ਸੀ,
ਬਾਈ ਤੂੰ ਮੇਰੀ
ਕਹਿਤਾ ਆਸ਼ਕੀ ਕਰਦੀ ਨਾ, ਇਹ
ਨਾ ਹੱਥ ਲਾਓ ਹੈਗਾ
ਜਿੰਨੇ ਯਾਰ ਉਦਣ ਇਹਨਾਂ ਤੁਹਾਨੂੰ ਕਿਹਾ, ਉਦਣ ਕਹਿੰਦੇ ਆ
ਨਾ ਕਹੋ। ਉਦਣ ਉਹ ਬੰਦੇ ਨੇ ਸਾਨੂੰ ਘੇਰਿਆ, ਕਿਹੜਾ ਸੀ ਯਾਰ ਉਹ ਮੁੰਡਾ?
ਥਾਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ। ਥਾਪਰ ਵੀ ਉਹ ਮੇਰੇ ਪਿਓ ਦੇ ਬਰਾਬਰ ਆ, ਉਹਦਾ ਤੂੰ ਅੰਦਰ ਨਹੀਂ ਗਿਆ ਹੈਗਾ।
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ, ਲੜਨ ਵਾਲੇ ਤਾਂ ਅਸੀਂ ਹੈ ਨਹੀਂ। ਵੀਰ ਕਹਿੰਦੇ ਵੀਰ ਪਾਉਣੇ ਵਾਲੇ ਬੰਦੇ।
ਆ ਹੁਣ ਅਸੀਂ ਆਏ ਆ, ਇਹ ਸਾਡੀ ਉਹ ਆ
ਚਲੋ ਕੋਈ ਨਹੀਂ,
ਫਿਰ ਮੈਂ ਮੇਰਾ ਬ੍ਰਦਰ ਵੀ ਇਹਨਾਂ ਨੂੰ ਮਿਲਿਆ
ਇੱਧਰ ਕੁੜੀਆਂ ਵਾਲੇ
ਤੁਸੀਂ ਇੱਕ ਮਿੰਟ ਚੁੱਪ ਰਹਿ।
ਬੜਾ।
ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ ਚਲਾਨ ਕੱਟ ਦਿਓ।
ਤੁਹਾਨੂੰ ਮੈਨੂੰ ਆਏਂ ਦੱਸ ਬਾਬਾ, ਮੇਰੀ ਗੱਲ
ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ,
ਸਾਡੀ
ਸੁਣੋ, ਉਦਣ ਰੋਕਿਆ
ਅੱਜ ਤੋਂ ਬਾਅਦ
ਗੱਲ ਤਾਂ ਤੁਸੀਂ ਨਾ, ਅਸੀਂ
ਸੀ ਮੁੰਡਾ ਇਹ, ਉਦਣ
ਇਹ ਨਾ ਕੰਮ ਹੋਵੇ ਤੁਸੀਂ ਸਾਡੇ ਸਿੰਘ
ਤਾਂ ਕਹੀ
ਇਹ ਬਾਣੇ ਬਾਣੇ।
ਨੂੰ ਘੇਰ ਕੇ ਕਹੋ ਆਸ਼ਕੀਆਂ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾ ਖਰਬਾਂ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ।
ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਛ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜ੍ਹੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, SHO ਸਾਹਿਬ ਨੂੰ। SHO ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂ ਗੇ। ASI Tejinder ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਬੰਦੇ ਗਲਤ ਨੇ ਤਾਂ ਉਹਨਾਂ ਦਾ ਚਲਾਨ ਕੱਟ ਦਿਓ ਤੇ ਕਾਰਵਾਈ ਕਰ ਦਿਓ, ਪਰ ਆਸ਼ਕ ਕਹਿਣਾ ਠੀਕ ਨਹੀਂ ਹੈ, ਕਿਉਂਕਿ ਨਿਹੰਗ ਸਿੰਘ ਆਸ਼ਕੀ ਨਹੀਂ ਕਰਦੇ ਬਲਕਿ ਧੀਆਂ ਭੈਣਾਂ ਦੀ ਇੱਜ਼ਤ ਦਾ ਖਿਆਲ ਰੱਖਦੇ ਨੇ। ਉਧਰ ਦੂਜੇ ਪਾਸੇ ਪੁਲਿਸ ਦਾ ਕੀ ਕਹਿਣਾ ਹੈ ਇਸ ਬਾਬਤ, ਉਹ ਵੀ ਸੁਣ ਲਓ।
ਕੀ ਨਾਮ ਜੀ? ਕੀ ਨਾਮ?
Tejinder Singh, SI traffic incharge Samrala.
ਕੀ ਹੋਈ ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ, ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ।
ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਜੀ, ਹੁਣ ਤੁਹਾਡੇ ਵੱਲੋਂ ਮੋਟਰਸਾਈਕਲ ਮੋੜ ਦਿੱਤਾ ਹੈ ਜੀ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰਸਾਈਕਲ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਵਿਭਾਗ ਨੂੰ?
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ ਭਾਈ, ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ, ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਦੀ ਜਾਊਗੀ, ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਦਾ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਨੇ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜ੍ਹਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜ੍ਹਾ ਜਿਹਾ ਲੱਗ ਜਾਂਦਾ ਜੀ। ਹਾਂਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਜੇਕਰ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।